ਮਹਾਰਾਜ ਕਹਿੰਦੇ ਦਇਆ ਸਿੰਘਾ, ਕਹਿੰਦੇ ਮੇਰੀ ਤਾਂ ਇੱਕੋ ਅਕਾਲ ਪੁਰਖ ਅੱਗੇ ਅਰਦਾਸ ਆ, ਪੰਥ ਵਸੇ ਮੈਂ ਉਜੜਾਂ ਮਨ ਚਾਉ ਘਨੇਰਾ।
ਹੂੰ।
ਐਸਾ ਕਿਹੜਾ ਰਹਿਬਰ ਆ ਜਿਹੜਾ ਤਿੱਖੇ ਕੰਡਿਆਂ ਤੇ ਪੈ ਕੇ ਵੀ ਪੰਥ ਵਾਸਤੇ ਸੁੱਖਾਂ ਮੰਗ ਰਿਹਾ?
ਤਾਂ ਜਿਹੜਾ ਜਦੋਂ ਠੰਡਾ ਬੁਰਜ ਟੂ ਤੁਸੀਂ ਗਾਉਂਦੇ ਹੋ ਤਾਂ ਉਹ ਕੀ ਇਮੈਜੀਨੇਸ਼ਨ ਹੈ ਕਿ ਹਵਾ ਨਾਲ ਠੰਡਾ ਬੁਰਜ ਗੱਲਾਂ ਕਰਦਾ, ਕੀ ਗੱਲਾਂ ਹੋ ਰਹੀਆਂ ਉਹਨਾਂ ਦੀਆਂ?
ਜੀ ਜੀ। ਹੁਣ ਤੁਸੀਂ ਤੁਸੀਂ ਜਦੋਂ ਉੱਥੇ ਜਾਓਗੇ ਨਾ, ਜਿੰਨੀ ਤੁਹਾਡੀ ਆਡੀਅੰਸ, ਜਿੰਨੇ ਜਿੰਨੀਆਂ ਸੰਗਤਾਂ ਸੁਣਦੀਆਂ ਨੇ, ਮੈਂ ਤੁਹਾਡੇ ਸਾਰਿਆਂ ਦੇ ਚਰਨਾਂ 'ਚ ਬੇਨਤੀ ਕਰਦਾ, ਜਦੋਂ ਤੁਸੀਂ ਉਹ ਉਹਨੂੰ ਗੀਤ ਨੂੰ ਜਦੋਂ ਆਪਦੇ ਘਰ ਤੋਂ ਤੁਰੋ, ਤੁਸੀਂ ਇਹ ਸਾਲ 'ਚ ਬਹੁਤ ਸਾਰੇ ਮੇਰੇ ਗੀਤ ਆਉਂਦੇ ਆ ਹਨਾ, ਕੁਦਰਤੀ ਤੌਰ ਤੇ ਸਾਰੇ ਸੁਨੇਹੇ ਹੀ ਹੁੰਦੇ ਆ। ਇਹਦੇ ਵਿੱਚ ਗੁਰੂ ਗੋਬਿੰਦ ਸਿੰਘ ਦੇ ਲਾਲਾਂ ਦਾ ਇੱਕ ਦਰਦ ਆ। ਆਪਦੇ ਘਰ ਤੋਂ ਜਾਓ ਤੁਸੀਂ ਗੱਡੀ ਚਲਾ ਲਓ, ਠੀਕ ਆ, ਤੁਸੀਂ ਠੰਡੇ ਬੁਰਜ ਤੇ ਜਾ ਕੇ ਬਹਿ ਗਏ, ਉੱਥੇ ਬੈਠੇ ਹੋ ਜਾ ਕੇ, ਇਹ ਨਹੀਂ ਵੀ ਮੱਥਾ ਟੇਕ ਕੇ ਇੱਧਰ ਉੱਧਰ ਹਰਲ ਹਰਲ ਕਰਦੇ ਫਟਾਫਟ ਚਲੋ ਜੀ।